ਲੱਲੂ ਕਰੇ ਕਵੱਲੀਆਂ ਤੇ ਰੱਬ ਸਿੱਧੀਆਂ ਪਾਵੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Hakam Singh farm ਤੇ। ਆਪਣੀ ਰਾਤ ਮੱਝ ਸੂਈ ਹੈ ਤੇ ਆਪਾਂ ਤਾਂ ਸੌਂ ਗਏ ਸੀਗੇ, ਗਲਤੀ ਬਹੁਤ ਵੱਡੀ ਕੀਤੀ ਤੇ ਸੁਬਾਹ ਆਏ ਤਾਂ ਜੇਰ ਪਈ ਹੋਈ ਸੀਗੀ, ਸਾਰਾ ਕੰਮ ਫਿਨਿਸ਼ ਹੋਇਆ ਹੋਇਆ ਸੀ। ਕੱਟੀ ਨੇ ਵੀ ਇੱਕ ਥਣ ਚੁੰਘ ਕੇ ਬੌਲੇ ਦਾ ਆਪਣਾ ਢਿੱਡ ਭਰਿਆ ਸੀ, ਸੁੱਤੀ ਪਈ ਸੀਗੀ। ਤੇ ਇਹ ਫੀਮੇਲ ਆ, ਆਪਣੇ ਬੁੱਲ ਦੀ ਆ। ਤੇ ਆ ਮਾਰਕਿੰਗ ਤੁਸੀਂ ਚੈੱਕ ਕਰੋ, ਟੇਢਾ ਕੱਟ ਆਇਆ ਵਾ, ਅੱਖਾਂ ਬਿਲਕੁਲ ਸਹੀ ਆ, ਮੂਹਰਲੇ ਪੈਰ ਥੋੜ੍ਹੇ ਥੋੜ੍ਹੇ ਵਾਈਟ ਆ ਤੇ ਪਿਛਲੇ ਪੈਰ 4 ਇੰਚੀ ਆ। ਆਪਾਂ ਨੂੰ ਤਾਂ ਬਹੁਤ ਵਧੀਆ ਕੁਆਲਿਟੀ ਲੱਗੀ, ਬਾਕੀ ਤੁਸੀਂ ਦੱਸੋ। ਬਾਕੀ ਪਹਿਲਾਂ ਆਪਣੀ ਥੋੜ੍ਹੇ ਦਿਨ ਪਹਿਲਾਂ ਇੱਕ ਮੱਝ ਮਰ ਗਈ ਸੀਗੀ ਤੇ ਇੱਕ ਨੇ ਫਲ ਸਿੱਟਤਾ ਸੀ। ਉਹ ਹਿਸਾਬ ਇਹਦੇ ਆਉਣ ਨਾਲ ਚਲੋ ਘਾਟਾ ਵਾਧਾ ਤਾਂ ਚੱਲਦਾ ਹੀ ਰਹਿੰਦਾ। ਤੇ ਆਹ ਵਧੀਆ ਖਬਰ ਆਈ, ਆਪਾਂ ਕਿਹਾ ਤੁਹਾਡੇ ਨਾਲ ਸ਼ੇਅਰ ਕਰੀਏ। ਇਹ ਤੁਸੀਂ ਦੱਸੋ ਕੁਆਲਿਟੀ ਕਿੱਦਾਂ ਦਾ ਬੱਚਾ ਲੱਗਾ ਤੁਹਾਨੂੰ? ਆਪਾਂ ਨੂੰ ਤਾਂ ਬਹੁਤ ਵਧੀਆ ਲੱਗਿਆ, weight ਵੀ ਠੀਕ ਸੀਗਾ ਬੱਚੇ ਦਾ। ਤੇ ਸੁਬਾਹ ਦੁੱਧ ਚੁੰਘਾ ਕੇ ਦੇਖਦੇ ਸੀਗੇ, ਪਰ ਇਹਦਾ ਚੁੰਘਿਆ ਹੋਇਆ ਸੀ ਪਹਿਲਾਂ, ਜਾਂਦੀ ਹੋਈ ਨਹੀਂ ਸੀ ਉੱਧਰ ਨੂੰ। ਧੰਨਵਾਦ ਦੋਸਤੋ।